ਪਿੰਡ ਬੰਜੋਕੀ ਤੋਂ ਆ ਰਹੇ ਤਿੰਨ ਮੋਟਰਸਾਈਕਲ ਸਵਾਰ, ਜਿਹੜੇ ਕਿ ਮਲੇਰਕੋਟਲਾ ਤੋਂ ਆ ਰਹੀ ਸਵਿਫਟ ਕਾਰ ਨਾਲ ਸਿੱਧੀ ਟੱਕਰ ਹੋਣ ਕਾਰਨ ਹਾਦਸਾਗ੍ਰਸਤ ਹੋ ਗਏ। ਟੱਕਰ ਮਾਰਨ ਉਪਰੰਤ ਸਵਿਫਟ ਕਾਰ ਵਾਲਾ ਭੱਜਣ ਵਿੱਚ ਕਾਮਯਾਬ ਹੋ ਗਿਆ। ਅੱਗੇ ਜਾ ਕੇ ਕੁਦਰਤੀ ਉਸ ਦੀ ਗੱਡੀ ਖੜ ਗਈ, ਫਿਰ ਉਹ ਉੱਥੋਂ ਬੱਸ ਚੜ੍ਹ ਕੇ ਨਾਭਾ ਸਾਈਡ ਨੂੰ ਚਲਾ ਗਿਆ। ਹਾਦਸਾਗ੍ਰਸਤ ਤਿੰਨੇ ਮੋਟਰਸਾਈਕਲ ਸਵਾਰਾਂ ਨੂੰ ਤੁਰੰਤ ਸਰਕਾਰੀ ਹਸਪਤਾਲ ਮਲੇਰਕੋਟਲਾ ਵਿਖੇ ਭਰਤੀ ਕਰਵਾਇਆ ਗਿਆ। ਮੁੱਢਲੀ ਸਹਾਇਤਾ ਦੇਣ ਤੋਂ ਉਪਰੰਤ ਉਹਨਾਂ ਨੂੰ ਪਟਿਆਲੇ ਹਸਪਤਾਲ ਵਿੱਚ ਭੇਜਿਆ ਗਿਆ। ਉੱਥੇ ਦਲਜੀਤ ਸਿੰਘ ਦੀ ਮੌਤ ਹੋ ਗਈ ਹੈ। ਦੂਜੇ ਕਮਲਪ੍ਰੀਤ ਕੌਰ ਅਤੇ ਅਵਤਾਰ ਸਿੰਘ ਨੂੰ ਸਰਕਾਰੀ ਹਸਪਤਾਲ ਪਟਿਆਲਾ ਵਿਖੇ ਭਰਤੀ ਕਰਵਾਇਆ ਗਿਆ, ਜੋ ਕਿ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਮਲੇਰਕੋਟਲਾ ਤੋਂ ਸਰਬਜੀਤ ਸਿੰਘ ਰਟੌਲਾ ਦੀ ਰਿਪੋਰਟ।
ਕੀ ਨਾਮ ਵੀਰੇ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਸਰਬਰਪੁਰ ਜੀ।
ਤੇ ਤੁਸੀਂ ਅਹ, ਸਕੂਟਰੀ ਤੇ ਆਪਣੀ ਤੇ ਨਾ ਲੈ ਕੇ ਆਏ ਹੋ, ਐਕਸੀਡੈਂਟ ਹੋਇਆ ਸੀ, ਕੀ ਗੱਲ ਹੋਈ ਹੈ?
ਬਾਈ ਜੀ, ਮੈਂ ਮੇਰੇ ਬੱਚੇ ਪੜ੍ਹਦੇ ਆ ਬੀਜੀਐਸ ਸਕੂਲ 'ਚ, ਮੈਂ ਉਹਨਾਂ ਦੀਆਂ ਜਰਾਬਾਂ ਲੈਣ ਗਿਆ ਸੀ ਜਿਹੜੀਆਂ ਉੱਪੋ ਕੀ ਮਿਲਦੀਆਂ, ਤੇ ਜਦੋਂ ਮੈਂ ਆ ਰਿਹਾ ਤਾਂ ਸਾਹਮਣੇ ਇੱਕ ਸਵਿਫਟ ਗੱਡੀ ਆ ਰਹੀ ਸੀ ਤੇ ਬੰਪਰ ਉਹਦਾ ਬਿਲਕੁਲ ਟੁੱਟਿਆ ਹੋਇਆ ਸੀ। ਚੰਡੀਗੜ੍ਹ ਨੰਬਰ ਸੀ ਐਚ ਦੇਖਿਆ ਮੈਨੂੰ, ਬਾਕੀ ਨਹੀਂ ਦੇਖਿਆ। ਤੇ ਮੈਂ ਗੈਸ ਲਾ ਰਿਹਾ, ਮਹਾ ਬਾਈ ਵੀ ਕੋਈ ਸਮਰਾਉਣ ਜਾ ਰਿਹਾ ਗੱਡੀ, ਕੋਈ ਐਕਸੀਡੈਂਟ ਆ। ਪਰ ਮੈਂ ਜਦੋਂ ਥੋੜਾ ਅੱਗੇ ਆਇਆ ਤਾਂ ਤਿੰਨ ਬੰਦੇ ਸੜਕ ਤੇ ਡਿੱਗੇ ਪਏ ਸੀ, ਰੇਡੀਏਟਰ ਵੀ ਉਹਦਾ ਲੀਕ ਕਰਦਾ ਜਾ ਰਿਹਾ ਸੀ ਪਾਣੀ ਸਾਰਾ ਕੁਝ। ਤੇ ਉੱਥੋਂ ਮੈਂ ਕਿਹਾ ਵੀ ਇਹ ਬੰਦਾ ਉਹ ਮਾਰ ਕੇ ਗਿਆ ਉਹ ਵਾਲਾ ਜਿਹੜਾ। ਤੇ ਅਸੀਂ ਉਹ ਲੇਡੀਜ਼ ਧੁੱਪੇ ਸੀ, ਤੜਫ ਰਹੀ ਸੀ, ਇੱਕ ਮੁੰਡੇ ਦੇ ਸਿਰ 'ਚ ਸੱਟ ਸੀ, ਬਲੱਡ ਨਿਕਲ ਰਿਹਾ ਸੀ ਤੇ ਉਹ ਜਾਣੀ ਕਿ ਬਿਲਕੁਲ ਬੇਹੋਸ਼ ਵਾਂਗ ਸੀ। ਜਦ ਨੂੰ ਹੋਰ ਲੋਕ ਵੀ ਆ ਗਏ ਉੱਥੇ, ਅਸੀਂ ਅਸੀਂ ਐਂਬੂਲੈਂਸ ਨੂੰ ਫੋਨ ਕਰਿਆ ਵੀ ਚਲੋ ਉਹਨਾਂ ਨੇ ਐਡਰੈਸ ਵਗੈਰਾ ਪੁੱਛਿਆ ਸੀ, ਸੱਦਿਆ, ਪਰ ਐਂਬੂਲੈਂਸ ਸਾਨੂੰ ਲੱਗਿਆ ਵੀ ਲੇਟ ਆਊਗੀ। ਤੇ ਇਹ ਕੁੜੀ ਸਹਿਕ ਰਹੀ ਸੀ। ਮੈਂ ਕਿਹਾ ਵੀ ਇਹਦੀ ਜਾਨ ਤੇ ਇੱਕ ਇਹ ਵੀਰਾ ਸੀ, ਮੈਂ ਕਿਹਾ ਵੀ ਕੋਈ ਵੀ ਇੱਕ ਬੰਦਾ ਮੇਰੇ ਨਾਲ ਚੱਲੋ, ਆਪਾਂ ਹਸਪੀਟਲ ਲੈ ਜਾਂਦੇ, ਇੱਕ ਦੀ ਤਾਂ ਜਾਨ ਬਚੇ। ਅਸੀਂ ਆਪਣੀ ਐਕਟਿਵਾ ਤੀ ਜੀ, ਉਹ ਕੁੜੀ ਨੂੰ ਲੈ ਆਏ ਤੇ ਉਹ ਉਸ ਤੋਂ ਬਾਅਦ ਐਂਬੂਲੈਂਸ ਵੀ ਚਲੀ ਗਈ, ਦੋਨੇ ਮਰੀਜ਼ ਵੀ ਉਰੀ ਆ ਗਏ ਸੀਗੇ, ਠੀਕ ਨੇ, ਪਰ ਇਹਨਾਂ ਨੇ ਹੁਣ ਪਟਿਆਲੇ ਰੈਫਰ ਕਰਤੇ।
ਅਹ, ਕਿੰਨੇ ਜਾਣੇ ਸੀਗੇ? ਦੋ ਲੇਡੀਜ਼, ਕਿੰਨੇ ਜੈਂਟਸ?
ਇੱਕ ਲੇਡੀ ਸੀ ਜੀ ਤੇ ਦੋ ਜੈਂਟਸ ਸੀ।
ਕਿਵੇਂ ਦੇ ਹਾਲਾਤ, ਹਾਲਤ ਕਿਵੇਂ ਸੀ?
ਹਾਲਾਤ ਤਾਂ ਦੇਖੋ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ ਸੀ, ਤਾਂ ਉਹਨਾਂ ਦੀ ਜਾਨ ਬਚਾਉਣ ਕਰਕੇ ਇੰਨਾ ਉਪਰਾਲਾ ਕਰਿਆ ਵੀ ਚਲੋ ਪਰਮਾਤਮਾ ਬਚਾ ਬਚਾ ਕਰ ਦੇਣ ਵਿਚਾਰਿਆਂ ਦਾ।
ਉਹ ਗੱਡੀ ਦਾ ਨੰਬਰ ਨੰਬਰ ਲੱਗਿਆ ਪਤਾ ਸਵਿਫਟ ਦਾ?
ਨਹੀਂ ਜੀ, ਅਸੀਂ ਤਾਂ ਇਹਨਾਂ ਨੂੰ ਫਿਰ ਬਚਾਉਣ ਵਾਲੇ ਪਾਸੇ ਲੱਗ ਗਏ ਨਾ ਜੀ। ਉਹ ਤਾਂ ਫੜਿਆ ਜਾ ਸਕਦਾ ਉਹ ਬੰਦਾ, ਕਿਉਂਕਿ ਉਹਦਾ ਪਾਣੀ ਵੀ ਲੀਕ ਸੀ, ਜੋ ਵੀ ਹੁੰਦਾ, ਟੁੱਟੀ ਹੋਈ ਸੀ ਮੂਹਰੋਂ ਗੱਡੀ ਹੈ ਨਾ, ਵੀ ਉਹ ਗਾਹਾਂ ਗਈ ਨਹੀਂ ਹੋਣੀ, ਨਾਭੇ ਤੋਂ ਅੱਗੇ ਫੜਿਆ ਜਾ ਸਕਦਾ ਜੀ ਉਹ।
ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਮੈਂ ਡਾਕਟਰ ਮੁਹੰਮਦ ਬਿਲਾਲ।
ਸਰ, ਐਕਸੀਡੈਂਟ ਕੇਸ ਹੈ ਜੀ ਇੱਥੇ, ਤਿੰਨ ਜਣੇ ਆਏ ਸੀਗੇ ਜੀ ਆ।
ਹਾਂ- ਹਾਂਜੀ, ਤਿੰਨ ਅ, ਅ, ਆਏ ਸੀ ਜੀ ਇੰਜਰਡ ਪੇਸ਼ੈਂਟਸ। ਉਹਨਾਂ ਨੂੰ ਜੋ ਬੇਸਿਕ ਫਸਟ ਏਡ, ਮੁੱਢਲੀ ਸਹਾਇਤਾ ਦੇ ਕੇ, ਤਿੰਨਾਂ ਦੀ ਹਾਲਤ ਸੀਰੀਅਸ ਸੀ ਔਰ ਅ, ਉਹਨਾਂ ਨੂੰ ਸਿਰ ਤੇ ਸੱਟਾਂ ਵੀ ਸੀ, ਅ, ਹੱਡੀਆਂ ਦੇ, ਬਾਹਾਂ ਦੇ ਫ੍ਰੈਕਚਰ ਵੀ ਲੱਗ ਰਹੇ ਸੀ ਤੇ ਉਸ ਤੋਂ ਬਾਅਦ ਅ, ਖਾਸ ਕਰਕੇ ਦਿਮਾਗ ਦੀ ਸੱਟ ਦੇ ਲਈ ਕੰਸਰਨ ਦੇ ਵਿੱਚ ਤਿੰਨਾਂ ਨੂੰ ਰੈਫਰ ਕੀਤਾ ਗਿਆ ਪਟ- ਪਟਿਆਲਾ ਰਜਿੰਦਰਾ ਹਸਪੀਟਲ।
ਅਮਰਗੜ੍ਹ ਥਾਣੇ ਦੇ ਹਦੂਦ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀਗਾ ਜੀ, ਕਾਰ ਔਰ ਮੋਟਰਸਾਈਕਲ ਦਾ ਜੀ, ਉਹਦੇ ਬਾਰੇ ਦੱਸੋਗੇ ਜੀ?
ਹਾਂਜੀ, ਕੱਲ੍ਹ ਇਤਲਾਹ ਆਈ ਸੀ ਬਾਅਦ ਦੁਪਹਿਰ ਤੇ ਡੇਢ ਕੁ ਵਜੇ ਦੇ ਕਰੀਬ ਐਕਸੀਡੈਂਟ ਕਾਰ ਦਾ ਅਤੇ ਮੋਟਰਸਾਈਕਲ ਦਾ ਹੋਇਆ ਹੈਗਾ ਰੋਡ 'ਤੇ, ਅਤੇ ਉਹਦੇ 'ਚ ਐਫ I R number ਤਰਾਨਵੇਂ ਅਸੀਂ ਦਰਜ ਕਰਤੀ ਹੈਗੀ ਆ ਅਤੇ ਗੱਡੀਆਂ ਜਿਹੜੀਆਂ ਹੈਗੀਆਂ ਕਬਜ਼ੇ ਲੈ ਲਈਆਂ ਹੈਗੀਆਂ। ਉਹ ਉਹਦਾ ਗੱਡੀ ਦਾ ਕਾਰ ਦਾ ਮਾਲਕ ਜਿਹੜਾ ਹੈਗਾ ਟਰੇਸ ਕਰਕੇ ਉਹਨੂੰ ਉਹਦੀ ਅਰੈਸਟ ਪਾਈ ਜਾਊਗੀ। ਅਗਲੀ ਕਾਰਵਾਈ ਜਾਰੀ ਹੈਗੀ, ਤਫਤੀਸ਼ ਜਾਰੀ ਹੈ।
ਸਰ, ਇਹਦੇ ਵਿੱਚ ਮਤਲਬ ਸਟੇਟਸ ਕੀ ਹੈ ਜੀ, ਉਹ ਬੰਦਿਆਂ ਦੇ ਕੀ ਹਾਲਾਤ ਨੇ ਜੀ?
ਬੰਦੇ ਇਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ। ਮੋਟਰਸਾਈਕਲ 'ਤੇ ਤਿੰਨ ਬੰਦੇ ਆ ਰਹੇ ਸੀ, ਇੱਕ ਬੰਦੇ ਦੀ ਡੈਥ ਹੋ ਗਈ ਹੈ ਅਤੇ ਬਾਕੀ ਦੋ ਬੰਦੇ ਠੀਕ ਹੈ।